ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Raja Warring ਨੇ ਪ੍ਰਧਾਨਗੀ ਛੱਡਣ ਦਾ ਕੀਤਾ ਵੱਡਾ ਐਲਾਨ। ਖਲਬਲੀ ਮਚ ਗਈ ਹੈ ਸਮੁੱਚੀ congress ਪਾਰਟੀ ਦੀ ਲੀਡਰਸ਼ਿਪ ਦੇ ਵਿੱਚ। ਇਹ ਚੈਲੰਜ ਕਿਉਂ ਦਿੱਤਾ ਗਿਆ ਖੁਦ Raja Warring ਵੱਲੋਂ? ਕਿਉਂਕਿ Raja Warring ਕਈ ਦਿਨ ਅ, ਸੁਰਖੀਆਂ ਦੇ ਵਿੱਚ ਬਣੇ ਰਹੇ, ਕਈ ਵਾਰ ਖਬਰਾਂ ਨਸ਼ਰ ਹੋਈਆਂ। ਕਿਸੇ ਵੀ ਸਮੇਂ ਉਹ ਆਪਣੀ ਪ੍ਰਧਾਨਗੀ ਛੱਡ ਸਕਦੇ ਨੇ ਜਾਂ congress ਪਾਰਟੀ ਦੀ ਹਾਈ ਕਮਾਨ ਵੱਲੋਂ ਕਦੇ ਵੀ ਉਹਨਾਂ ਨੂੰ ਪ੍ਰਧਾਨਗੀ ਵਾਲੀ ਕੁਰਸੀ ਤੋਂ ਲਾਹਿਆ ਜਾ ਸਕਦਾ ਹੈ, ਕਿਉਂਕਿ congress ਪਾਰਟੀ ਦੇ ਪ੍ਰਧਾਨ Raja Warring ਦੀਆਂ ਲੱਤਾਂ ਖਿੱਚੀਆਂ ਜਾ ਰਹੀਆਂ ਸੀ congress ਪਾਰਟੀ ਦੇ ਵੱਡੇ ਆਗੂਆਂ ਵੱਲੋਂ। ਜਦੋਂ ਜ਼ਿਮਨੀ ਚੋਣ ਹੋਈ ਸੀ, ਜਦੋਂ ਅੰਮ੍ਰਿਤਾ ਵੜਿੰਗ ਹਲਕਾ ਗਿੱਦੜਬਾਹਾ ਤੋਂ ਚੋਣ ਮੈਦਾਨ ਲੜੀ ਸੀ congress ਪਾਰਟੀ ਵੱਲੋਂ, ਉਹਨਾਂ ਦਿਨਾਂ ਵਿੱਚ ਇੱਕ ਬਿਆਨ ਨਸ਼ਰ ਹੁੰਦਾ ਹੈ Raja Warring ਨੂੰ ਲੈ ਕੇ। Raja Warring ਕਹਿੰਦੇ ਨੇ ਕਿ ਹਲਕਾ ਗਿੱਦੜਬਾਹੇ ਦਾ ਮੁੱਖ ਮੰਤਰੀ ਹੋਣਾ ਚਾਹੀਦਾ ਹੈ। ਉਸ ਦਿਨ ਤੋਂ ਬਾਅਦ Raja Warring ਸਾਰਿਆਂ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗ ਪਿਆ ਕਿ ਪ੍ਰਧਾਨ ਨੇ ਨਾਲ ਦਾਅਵੇਦਾਰੀ ਠੋਕ ਦਿੱਤੀ ਹੈ ਮੁੱਖ ਮੰਤਰੀ ਦੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ। ਲੇਕਿਨ ਹੁਣ Raja Warring ਨੇ ਖੁਦ ਹੀ ਚੈਲੰਜ ਕਬੂਲ ਕਰ ਲਿਆ ਹੈ ਕਿ ਮੈਂ ਆਪਣੀ ਪ੍ਰਧਾਨਗੀ ਛੱਡ ਦਿਆਂਗਾ। ਇਹ ਚੈਲੰਜ ਦਿੱਤਾ ਕਿਹਨੂੰ ਗਿਆ ਹੈ? ਇਹ ਦਿੱਤਾ ਗਿਆ ਹੈ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੂੰ। ਉਹਨਾਂ ਕਿਹਾ ਕਿ ਇਹ ਉਹਨਾਂ ਦੇ ਭਤੀਜੇ ਨੇ ਸੰਦੀਪ ਕੁਮਾਰ ਜਾਖੜ ਨੇ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਦੀ ਚੋਣ congress ਪਾਰਟੀ ਵੱਲੋਂ ਲੜੀ, ਲੇਕਿਨ ਸੁਨੀਲ ਕੁਮਾਰ ਜਾਖੜ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਸਿੱਧਾ ਚੈਲੰਜ ਕਰ ਦਿੱਤਾ ਹੈ ਸੁਨੀਲ ਕੁਮਾਰ ਜਾਖੜ ਨੂੰ, ਯਾਨੀ ਕਿ ਦੋਨਾਂ ਵਿਚਕਾਰ ਪ੍ਰਧਾਨਗੀ ਦੀ ਸ਼ਰਤ ਲੱਗ ਗਈ ਹੈ। Raja Warring ਨੇ ਅਬੋਹਰ ਤੋਂ ਚੋਣ ਲੜਨ ਲਈ ਕਿਹਾ। ਉਹਨਾਂ ਨੇ ਕਿਹਾ ਕਿ ਜੇਕਰ ਉਹ ਅਬੋਹਰ ਤੋਂ ਚਰੋ- ਚੋਣ ਹਾਰ ਗਏ ਤਾਂ ਉਹ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਗੇ। ਜੇਕਰ ਜਾਖੜ ਚੋਣਾਂ ਵਿੱਚ ਹਾਰਦੇ ਹਨ ਤਾਂ ਉਹ ਅਸਤੀਫਾ ਦੇਣਗੇ। ਵੜਿੰਗ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ, ਮੈਂ ਸੁਨੀਲ ਕੁਮਾਰ ਜਾਖੜ ਨੂੰ ਚੁਣੌਤੀ ਦਿੰਦਾ ਹਾਂ ਕਿ ਉਹ ਆਪਣੇ ਭਤੀਜੇ ਜਾਖੜ, ਜੋ ਕਿ ਅਬੋਹਰ ਤੋਂ ਇੰਡੀਅਨ ਨੈਸ਼ਨਲ congress ਦੀ ਟਿਕਟ ਤੇ ਚੁਣੇ ਗਏ ਹਨ, ਨੂੰ ਪੰਜਾਬ ਵਿਧਾਨ ਸਭਾ ਤੋਂ ਅਸਤੀਫਾ ਦਿਵਾਉਣ ਅਤੇ ਇੱਥੋਂ ਭਾਜਪਾ ਦੀ ਟਿਕਟ ਤੇ ਚੋਣ ਲੜਨ। ਉਹਨਾਂ ਨੇ ਕਿਹਾ, ਜੇਕਰ ਮੈਂ ਹਾਰ ਜਾਂਦਾ ਹਾਂ ਤਾਂ ਮੈਂ congress ਦੇ ਸੂਬਾ ਪ੍ਰਧਾਨ ਦੇ ਅਸਤੀਫੇ ਤੋਂ ਅਹੁਦਾ ਦੇ ਦਿਆਂ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ। ਜੇਕਰ ਉਹ ਹਾਰ ਜਾਂਦੇ ਹਨ ਤਾਂ ਕੀ ਉਹ ਭਾਜਪਾ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣਗੇ? ਉਮੀਦ ਹੈ ਕਿ ਜਾਖੜ ਇਸ ਚੁਣੌਤੀ ਨੂੰ ਸਵੀਕਾਰ ਕਰਨਗੇ।
ਮੈਂ ਉਹਨਾਂ ਨੂੰ ਸਿਰਫ ਚੁਣੌਤੀ ਨਹੀਂ ਦੇ ਰਿਹਾ, ਸਗੋਂ ਉਹਨਾਂ ਨੂੰ ਉੱਚ ਨੈਤਿਕ ਆਧਾਰ ਦੀ ਦੇ ਰਿਹਾ, ਜਿਸ ਨੂੰ ਅਪਣਾਉਣ ਦਾ ਉਹਨਾਂ ਨੂੰ ਹਮੇਸ਼ਾ ਸ਼ੌਂਕ ਰਿਹਾ ਹੈ। ਸਿੱਧਾ ਪ੍ਰਧਾਨਗੀ ਪ੍ਰਧਾਨਗੀ ਦੀ ਸ਼ਰਤ ਲਗਾਈ ਹੈ Raja Warring ਨੇ ਸੁਨੀਲ ਕੁਮਾਰ ਜਾਖੜ ਨੇ ਕਿ ਮੈਂ ਅਬੋਹਰ ਹਲਕੇ ਤੋਂ ਖੜਦਾ ਹਾਂ congress ਪਾਰਟੀ ਵੱਲੋਂ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਖੜਨ। ਜਿਹੜਾ ਚੋਣ ਜਿੱਤ ਗਿਆ ਉਹ ਅਸਤੀਫਾ ਨਹੀਂ ਦੇਵੇਗਾ, ਜਿਹੜਾ ਚੋਣ ਹਾਰ ਗਿਆ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਵੇਗਾ। ਧੰਨਵਾਦ।